NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਆਰਜੀ ਹਸਪਤਾਲ ਲੁਧਿਆਣਾ ਨੇ ਇੱਕ ਵੱਡੀ ਮੈਡੀਕਲ ਪ੍ਰਾਪਤੀ ਹਾਸਲ ਕਰਦੇ ਹੋਏ ਸ਼ਹਿਰ 'ਚ ਪਹਿਲੀ ਵਾਰ ਯੂਰੋਲਿਫਟ ਪ੍ਰਕਿਰਿਆ ਸਫਲਤਾਪੂਰਵਕ ਪੂਰੀ ਕੀਤੀ ਹੈ। ਇਹ ਆਧੁਨਿਕ ਤੇ ਘੱਟ ਆਕਰਮਕ ਤਕਨੀਕ ਉਹਨਾਂ ਮਰੀਜ਼ਾਂ ਲਈ ਵਰਦਾਨ ਸਾਬਤ ਹੋ ਰਹੀ ਹੈ ਜੋ ਬਿਨਾਈਨ ਪ੍ਰੋਸਟੈਟਿਕ ਹਾਈਪਰਪਲੇਸੀਆ ਯਾਨੀ ਪ੍ਰੋਸਟੇਟ ਗ੍ਰੰਥੀ ਦੇ ਵਧਣ ਦੀ ਸਮੱਸਿਆ ਨਾਲ ਪੀੜਤ ਹਨ। ਇਹ ਸਮੱਸਿਆ 50 ਸਾਲ ਤੋਂ ਉੱਪਰ ਦੇ ਲਗਭਗ ਅੱਧੇ ਪੁਰਸ਼ਾਂ ਵਿੱਚ ਪਾਈ ਜਾਂਦੀ ਹੈ। ਇਹ ਨਵੀਂ ਤਕਨੀਕ ਪੁਰਾਣੀਆਂ ਸਰਜਰੀਆਂ ਨਾਲੋਂ ਕਾਫੀ ਸੁਰੱਖਿਅਤ ਹੈ, ਤੇਜ਼ ਰਿਕਵਰੀ ਪ੍ਰਦਾਨ ਕਰਦੀ ਹੈ ਤੇ ਬਿਲਕੁਲ ਦਰਦ ਰਹਿਤ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਨਾਲ ਮਰੀਜ਼ ਦੀ ਯੌਨ ਸਿਹਤ ਤੇ ਕੋਈ ਅਸਰ ਨਹੀਂ ਪੈਂਦਾ, ਜਿਸ ਕਰਕੇ ਇਹ ਬਜ਼ੁਰਗ ਜਾਂ ਦਿਲ ਦੇ ਮਰੀਜ਼ਾਂ ਲਈ ਖਾਸ ਤੌਰ ਤੇ ਲਾਭਦਾਇਕ ਹੈ। ਇਹ ਪ੍ਰਕਿਰਿਆ ਇੱਕ 78 ਸਾਲਾ ਮਰੀਜ਼ ਦੇ ਕੀਤੀ ਗਈ, ਜਿਸ ਦੀ ਪਹਿਲਾਂ ਵੀ ਕਈ ਬਿਮਾਰੀਆਂ ਕਾਰਨ ਸਰਜਰੀ ਹੋ ਚੁੱਕੀ ਸੀ। ਮਰੀਜ਼ ਕਾਫੀ ਸਮੇਂ ਤੋਂ ਪਿਸ਼ਾਬ ਦੀ ਰੁਕਾਵਟ, ਧੀਮੀ ਧਾਰ ਅਤੇ ਜ਼ੋਰ ਲਗਾ ਕੇ ਪਿਸ਼ਾਬ ਕਰਨ ਦੀ ਸਮੱਸਿਆ ਨਾਲ ਪੀੜਤ ਸੀ। ਵਿਸਤ੍ਰਿਤ ਜਾਂਚ ਤੋਂ ਬਾਅਦ ਆਰਜੀ ਹਸਪਤਾਲ ਦੀ ਯੂਰੋਲੋਜੀ ਟੀਮ ਨੇ ਯੂਰੋਲਿਫਟ ਪ੍ਰਕਿਰਿਆ ਕਰਨ ਦਾ ਫੈਸਲਾ ਲਿਆ ਤੇ ਕੁਝ ਹੀ ਘੰਟਿਆਂ ਵਿੱਚ ਹੀ ਮਰੀਜ਼ ਨੂੰ ਕਾਫੀ ਸੁਧਾਰ ਮਹਿਸੂਸ ਹੋਇਆ। ਡਾਕਟਰ ਪੁਨੀਤ ਬੰਸਲ, ਡਾਇਰੈਕਟਰ ਤੇ ਹੈੱਡ ਇੰਸਟੀਚਿਊਟ ਆਫ ਯੂਰੋਲੋਜੀ, ਆਰਜੀ ਹਸਪਤਾਲ ਨੇ ਦੱਸਿਆ ਕਿ ਯੂਰੋਲਿਫਟ ਸਿਸਟਮ ਪ੍ਰੋਸਟੇਟ ਵਧਣ ਦੇ ਇਲਾਜ ਵਿੱਚ ਇੱਕ ਕ੍ਰਾਂਤੀਕਾਰੀ ਤਕਨੀਕ ਹੈ। ਇਸ ਵਿੱਚ ਪ੍ਰੋਸਟੇਟ ਦੇ ਵਧੇ ਹਿੱਸੇ ਨੂੰ ਕੱਟਣ ਦੀ ਬਜਾਏ ਛੋਟੇ-ਛੋਟੇ ਇੰਪਲਾਂਟਾਂ ਨਾਲ ਹੌਲੇ ਨਾਲ ਉਠਾ ਦਿੱਤਾ ਜਾਂਦਾ ਹੈ, ਜਿਸ ਨਾਲ ਪਿਸ਼ਾਬ ਦਾ ਰਸਤਾ ਖੁੱਲ੍ਹ ਜਾਂਦਾ ਹੈ ਤੇ ਰੁਕਾਵਟ ਤੁਰੰਤ ਦੂਰ ਹੋ ਜਾਂਦੀ ਹੈ। ਇਹ ਪ੍ਰਕਿਰਿਆ ਪੂਰੀ ਤਰ੍ਹਾਂ ਸੁਰੱਖਿਅਤ ਹੈ। ਇਸ ਵਿੱਚ ਖੂਨ ਨਹੀਂ ਨਿਕਲਦਾ ਤੇ ਮਰੀਜ਼ ਜਲਦੀ ਠੀਕ ਹੋ ਜਾਂਦਾ ਹੈ। ਇਸ ਪ੍ਰਕਿਰਿਆ ਵਿੱਚ ਲੰਬੇ ਸਮੇਂ ਲਈ ਕੈਥੇਟਰ ਦੀ ਲੋੜ ਨਹੀਂ ਪੈਂਦੀ ਅਤੇ ਬਹੁਤ ਸਾਰੇ ਮਰੀਜ਼ ਉਸੇ ਦਿਨ ਘਰ ਵਾਪਸ ਜਾ ਸਕਦੇ ਹਨ। ਇਸ ਨਾਲ ਪੁਰਾਣੀਆਂ ਸਰਜਰੀਆਂ ਵਾਲੀਆਂ ਜਟਿਲਤਾਵਾਂ ਜਿਵੇਂ ਕਿ ਬਲੀਡਿੰਗ ਜਾਂ ਹੋਰ ਗੁੰਝਲਾਂ ਤੋਂ ਬਚਾਅ ਹੁੰਦਾ ਹੈ। ਇਸ ਸਫਲ ਪ੍ਰਯਾਸ ਨਾਲ ਆਰਜੀ ਹਸਪਤਾਲ ਲੁਧਿਆਣਾ ਨੇ ਇੱਕ ਵਾਰ ਫਿਰ ਸਾਬਤ ਕੀਤਾ ਹੈ ਕਿ ਉੱਚ ਤਕਨੀਕ ਅਤੇ ਮਾਨਵਤਾ ਆਧਾਰਿਤ ਸੇਵਾ ਦਾ ਮਿਲਾਪ ਹੀ ਆਧੁਨਿਕ ਮੈਡੀਕਲ ਸੇਵਾ ਦਾ ਅਸਲੀ ਭਵਿੱਖ ਹੈ।